ਇੱਕ ਮਜ਼ਾਕੀਆ ਜਿਹਾ ਲੱਗੂਗਾ, ਹੁਣ ਅਸੀਂ ਤੁਹਾਡੇ ਪਿੱਛੇ ਦੇਖਿਆ, ਤੁਸੀਂ ਲੈਕਚਰ ਕਰਿਆ ਬਹੁਤ ਵਧੀਆ।
ਜਵਾਕ ਨਸ਼ਾ ਕਰਨ ਲੱਗ ਗਿਆ, ਆਪਣੇ ਜਵਾਕ ਨਾਲ ਹੀ ਆਪਣਾ ਬੋਲ ਵਿਗਾੜ ਹੋਊ, ਫੇਰ ਬਾਈ ਕੀ ਕੀੜੂ? ਉਹੀ ਜਿਹਦਾ ਪਿਓ ਸੱਚ ਇੱਥੇ ਫੌਜ 'ਚ ਸ਼ਹੀਦ ਹੋਇਆ ਸੀ। ਨਾ ਬੋਲੀਏ ਵੀ ਸਾਡਾ ਉਹਦੇ ਨਾਲ ਬੋਲ ਵਿਗਾੜ ਹੋ ਜਾਊਗਾ, ਇਹ ਗੱਲ ਤੋਂ ਆਪਾਂ ਡਰਦੇ ਆਂ। ਪਰ ਤੁਸੀਂ ਧਿਆਨ ਰੱਖਿਓ, ਜਿੱਦੇ ਆਪਣਾ ਜਵਾਕ ਨਸ਼ਾ ਕਰਨ ਲੱਗ ਗਿਆ, ਆਪਣੇ ਜਵਾਕ ਨਾਲ ਹੀ ਆਪਣਾ ਬੋਲ ਵਿਗਾੜ ਹੋਊ, ਫੇਰ ਬਾਈ ਕੀ ਕਰਾਂਗੇ ਆਪਾਂ? ਪਿੰਡ ਦੇ ਵਿੱਚ ਬੋਲ ਵਿਗਾੜ ਹੋ ਜੇ ਕੋਈ ਚੱਕਰ ਨਹੀਂ, ਆਪਦੇ ਜਵਾਕ ਨਾਲ ਬੋਲ ਵਿਗਾੜ ਨਾ ਹੋਵੇ ਤਾਂ ਹੀ ਨਾ ਹੋਵੇ, ਕਿਉਂਕਿ ਆਪਾਂ ਨਸ਼ੇ ਤੋਂ ਬਚਾਉਣਾ ਹੋ। ਹੁਣ ਆਪਾਂ ਤੁਹਾਨੂੰ ਮੈਂ ਲਿਸਟਾਂ ਦੱਸਦਾ ਕਿਹੜੇ ਕਿਹੜੇ ਬੰਦਿਆਂ ਦੇ ਨਾਂ ਆਏ ਨੇ, ਘਬਰਾਇਓ ਨਾ। ਸੁਰਿੰਦਰ ਜੀ
ਆ ਬੋਲੋ।
ਸਭ ਤੋਂ ਪਹਿਲਾਂ ਤਾਂ ਹੈਗਾ ਕੀੜੂ, ਉਹੀ ਜਿਹਦਾ ਪਿਓ ਸੱਚ ਇੱਥੇ ਫੌਜ 'ਚ ਸ਼ਹੀਦ ਹੋਇਆ ਸੀ, ਉੱਥੇ ਗੇਟ ਲੱਗਿਆ ਪਿਆ ਉਹਦਾ ਮੁੰਡਾ, ਕਿੰਨੀ ਸ਼ਰਮ ਦੀ ਗੱਲ ਆ। ਦੂਜਾ ਨਾਂ ਹੈਗਾ ਆ ਨੀਟਾ, ਇੱਥੇ ਹੀ ਫਿਰਦਾ ਹੁੰਦਾ ਇਹ ਵੀ, ਹੈਪੀ, ਸੁਰਜਣਾ।
ਸੁਰਜਣ ਕਾਲੇ ਕਾ।
ਹੰਸਾ ਤਾਂ nand ਸਿੰਘ ਛੱਡ ਗਿਆ ਸੀ ਇਹ ਤਾਂ ਨਸ਼ੇ।
ਉਹ ਕਾਹਨੂੰ ਛੱਡੇ ਨੇ ਬੌਲਿਆ, ਕਾਹਨੂੰ ਛੱਡੇ ਨੇ ਤੂੰ।
ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੱਥੇ ਇਕੱਠੇ ਹੋਏ ਹੋ। ਆਪਾਂ ਲਾਮਬੰਦ ਹੋ ਕੇ ਇਹਨਾਂ ਬੱਚਿਆਂ ਨੂੰ ਸੁਧਾਰੀਏ, ਕਿਉਂਕਿ ਦੇਖੋ ਕਿਸਾਨੀ ਨਾਲ ਜੁੜਿਆ ਸਾਰੇ ਇੱਥੇ। ਆਪਾਂ ਦੇਖਦੇ ਹਾਂ ਜੇ ਆਪਣੇ ਟੋਕਰੇ ਦੇ ਵਿੱਚ ਚਾਰ ਆਲੂ ਖਰਾਬ ਹੋਣ ਤਾਂ ਆਪਾਂ ਭੱਜ ਕੇ ਉਹਨਾਂ ਨੂੰ ਬਾਹਰ ਸਿੱਟ ਦਿੰਦੇ ਹਾਂ ਵੀ ਕਿਤੇ ਸਾਰਾ ਟੋਕਰਾ ਨਾ ਖਰਾਬ ਹੋ ਜੇ। ਆਪਣੇ ਪਿੰਡ ਦੇ ਵਿੱਚ ਵੀ ਚਾਰ ਪੰਜ ਆਲੂ ਖਰਾਬ ਹੋਏ ਪਏ ਆ ਭਰਾਵੋ, ਕਿਤੇ ਸਾਰੇ ਜਵਾਕ ਨਾ ਵਿਗੜ ਜਾਣ। ਸੋ ਬੇਨਤੀ ਆ ਇਹਨਾਂ ਚਾਰਾਂ ਪੰਜਾਂ ਨੂੰ ਚੱਕ ਕੇ ਆਪਾਂ ਸੈਂਟਰ 'ਚ ਸਿੱਟੀਏ, ਕਿਉਂਕਿ ਇਹ ਸਮਝਾਉਣ ਵਾਲੀ ਕੰਡੀਸ਼ਨ ਤੋਂ ਬਾਹਰ ਹੋ ਗਏ। ਹੁਣ ਇਹਨਾਂ ਨੂੰ ਆਪਾਂ ਸੈਂਟਰ ਦੇ ਵਿੱਚ ਛੱਡਾਂਗੇ, ਉੱਥੇ ਇਹਨਾਂ ਦਾ ਇਲਾਜ ਹੋਊਗਾ ਤੇ ਆਪਣਾ ਪਿੰਡ ਨਸ਼ਾ ਮੁਕਤ ਹੋਊਗਾ। ਇੱਕ ਆਪਣਾ ਕਿਸਾਨ ਮਜ਼ਦੂਰ ਦਾ ਬਹੁਤ ਹੀ ਵਧੀਆ ਨਾਅਰਾ ਹੈਗਾ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ। ਜਿੰਦਾਬਾਦ ਆ ਤਾਂ ਰਹੂ ਜੇ ਆਪਣੇ ਕਿਸਾਨ ਤੇ ਮਜ਼ਦੂਰਾਂ ਦੇ ਜਵਾਕ ਬਚਣਗੇ। ਇਹ ਤੋਂ ਪਹਿਲਾਂ ਇੱਕ ਨਾਅਰਾ ਆਪਾਂ ਹੋਰ ਬੁਲੰਦ ਕਰਨਾ, ਉੱਚਾ ਨੀਵਾਂ ਕਹਿਣ ਨਹੀਂ ਦੇਣਾ,
ਪਿੰਡ 'ਚ ਨਸ਼ਾ ਰਹਿਣ ਨਹੀਂ ਦੇਣਾ।
ਉੱਚਾ ਨੀਵਾਂ ਕਹਿਣ ਨਹੀਂ ਦੇਣਾ।
ਪਿੰਡ 'ਚ ਨਸ਼ਾ ਰਹਿਣ ਨਹੀਂ ਦੇਣਾ।
ਦੇਖੋ ਜੀ, ਜੇ ਨਸਲਾਂ ਬਚਣਗੀਆਂ ਫੇਰ ਹੀ ਆਪਣੀਆਂ ਫਸਲਾਂ ਬਚਣਗੀਆਂ। ਹੁਣ ਆਪਾਂ ਨਸਲਾਂ ਦੇ ਨਾਲ ਨਾਲ ਫਸਲਾਂ ਤੇ ਵੀ ਜ਼ੋਰ ਲਾਉਣਾ, ਫਸਲਾਂ ਦੇ ਨਾਲ ਨਸਲਾਂ ਤੇ ਵੀ ਜ਼ੋਰ ਲਾਉਣਾ। ਸੋ ਦੱਬ ਕੇ ਇੱਕ ਵਾਰੀ ਫਤਿਹ ਅਰਜ਼ ਕਰੋ, ਵਾਹਿਗੁਰੂ ਜੀ ਕਾ ਖਾਲਸਾ।
ਆ ਖਾਲ ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਤੇ ਮੇਰਾ ਜ਼ਰੂਰ ਸਾਥ ਦਿਓ, ਤੇ ਆਪਾਂ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਪਿੰਡ ਦੇ ਵਿੱਚ ਨਸ਼ੇ ਨੂੰ ਠੱਲ ਪਾ ਹੀ ਲੈਣੀ ਆ। ਸੋ ਫਤਿਹ ਦੁਬਾਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ।
ਆ ਹੰਸਾ nand ਸਿੰਘ ਦਾ, ਇਹ ਤਾਂ ਛੱਡ ਗਿਆ ਜੀ ਨਸ਼ੇ, ਮੈਂ ਆਪ ਸਮਝਾਇਆ, ਭਤੀਜਾ ਮੇਰਾ ਇਹ।
ਉਹ ਜੋਗਿੰਦਰ ਸਿਆਂ, ਇਹਨੇ ਨਸ਼ੇ ਨਹੀਂ ਛੱਡੇ। ਇਹ ਸਾਡੀ ਖੂਫੀਆ ਰਿਪੋਰਟ ਆ, ਖੂਫੀਆ ਰਿਪੋਰਟ ਕਦੇ ਝੂਠ ਨਹੀਂ ਬੋਲਦੀ। ਤੇ ਕੱਲ ਨੂੰ ਨਾ ਸਾਡੀ ਇੱਕ ਐਂਬੂਲੈਂਸ ਆਊਗੀ ਔਰ ਤੇਰੀ ਜ਼ਿੰਮੇਵਾਰੀ ਆ ਜੋਗਿੰਦਰ ਸਿਆਂ, ਪਿੰਡ ਦੇ ਵਿੱਚੋਂ ਜਿਹੜੇ ਆਪਦੇ ਪਰਿਵਾਰ ਦੇ ਸਹਿਯੋਗ ਨਾਲ ਜਾਂ ਖੁਦ ਨਸ਼ਾ ਛੱਡਣਾ ਚਾਹੁੰਦੇ ਨੇ, ਅਸੀਂ ਉਹਨੂੰ ਸੈਂਟਰ 'ਚ ਲੈ ਕੇ ਜਾਵਾਂਗੇ, ਬਿਲਕੁਲ ਫ੍ਰੀ ਉਹਦਾ ਇਲਾਜ ਆ।
ਮੈਂ ਕਹਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਅਧਿਕਾਰੀ ਹੋ, ਸਤਿਕਾਰਯੋਗ ਹੋ, ਇੱਥੇ ਸਾਡੇ ਲਈ ਇੰਨਾ ਕੰਮ ਕਰ ਰਹੇ ਹੋ, ਕੁਛ ਮੀਡੀਆ ਵਾਲੇ ਭਰਾ ਖੜੇ ਨੇ, ਇਹ ਸਹਿਯੋਗ ਦੇ ਰਹੇ ਨੇ। ਸੋ ਜੇ ਕੋਈ ਦਿੱਕਤ ਆਈ ਪਿੰਡ ਵੱਲੋਂ ਤਾਂ ਜੋਗਿੰਦਰ ਖੜਾ, ਮੈਂ ਕਹਣਾ ਕੱਲਾ ਕੱਲਾ ਬੰਦਾ ਨਾਲ ਸਟਿਆਉਂਗਾ। ਹੋਰ ਦੱਸੋ
ਜੋਗਿੰਦਰ ਸਿਆਂ, ਤੇਰੇ ਹੁੰਦੇ ਮੈਨੂੰ ਕੋਈ ਫਿਕਰ ਨਹੀਂ, ਬਸ ਤੇਰਾ ਸਹਿਯੋਗ ਚਾਹੀਦਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ।
ਤੁਸੀਂ ਚਾਹ ਪਾਣੀ ਦੀ ਸੇਵਾ।
ਬਸ ਸ਼ੁਕਰੀਆ, ਸ਼ੁਕਰੀਆ।
ਚਲੋ ਮੈਂ ਹੁਣ ਭਰਾਵਾਂ ਕੋਲੇ ਵੀ ਜਾਇਆ ਵਾਂ।
ਠੀਕ ਹੈ, ਮਿਲਦੇ ਫਿਰ, ਹਨਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਓਕੇ ਓਕੇ।
ਜੋਗਿੰਦਰ ਸਿੰਘ ਜੀ, ਹਾਂਜੀ, ਤੁਸੀਂ ਪਿੰਡਾਂ ਦੇ ਵਿੱਚ ਨਸ਼ਿਆਂ ਨੂੰ ਜਾਗਰੂਕ ਕਰਨ ਦੇ ਲਈ ਕੈਂਪ ਲਗਾ ਰਹੇ ਹੋਗੇ, ਕੀ ਕਹੋਗੇ?
ਹਾਂਜੀ, ਦੇਖੋ ਜੀ, ਕਹਿਣਾ ਤਾਂ ਇਹ ਆ ਵੀ ਸਾਰਾ ਪਿੰਡ ਇਕੱਠਾ ਹੋਵੇ।
ਠੀਕ ਹੈ ਜੀ,
ਆਪਣੇ ਪਿੰਡ ਦੇ ਵਿੱਚ ਜਿੰਨੇ ਵੀ ਮੁੰਡੇ, ਘੱਟੋ ਘੱਟ ਜੇ ਨਾ ਵਾਲੇ ਜੇ ਦੋ ਸੌ ਵੋਟ ਆ, ਦੋ ਹਜ਼ਾਰ ਵੋਟ ਆ, ਵਿੱਚੋਂ ਦੋ ਸੌ ਖਰਾਬ ਹੁੰਦੀ ਆ,
ਠੀਕ,
ਹੂੰ
ਦੋ ਹਜ਼ਾਰ ਬੰਦਾ ਦੋ ਸੌ ਤੋਂ ਡਰਨ ਲੱਗ ਜਾਂਦਾ।
ਠੀਕ ਹੈ ਜੀ,
ਕਿ
ਜੋਗਿੰਦਰ ਸਿੰਘ ਜੀ, ਤੁਹਾਨੂੰ ਇੱਕ ਮਜ਼ਾਕੀਆ ਜਿਹਾ ਲੱਗੂਗਾ, ਹੁਣ ਅਸੀਂ ਤੁਹਾਡੇ ਪਿੱਛੇ ਦੇਖਿਆ, ਤੁਸੀਂ ਲੈਕਚਰ ਕਰਿਆ ਬਹੁਤ ਵਧੀਆ, ਅਸੀਂ ਸ਼ਲਾਘਾਯੋਗ ਕਹਿੰਦੇਗੇ, ਪਰ ਉੱਥੇ ਤੁਹਾਡੇ ਨਾਲ ਬੰਦੇ ਤਾਂ ਪੰਦਰਾਂ ਵੀ ਨਹੀਂ ਸੀਗੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਫਿਰ ਤੁਸੀਂ?
ਲੋਕ ਕਿਉਂ ਨਹੀਂ ਜੁੜ ਰਹੇ ਤੁਹਾਡੇ ਨਾਲ?
ਕਿਉਂ ਨਹੀਂ ਜੁੜ ਰਹੇ ਇਹ?
ਦੇਖੋ ਜੀ, ਬਰਾਤਾਂ 'ਚ ਨੱਚਣ ਵਾਲੇ ਘੋੜੇ ਕਦੇ ਜੰਗ ਨੂੰ ਗਏ ਨੇ?
ਠੀਕ ਹੈ,
ਵੀ ਗੱਲ ਇਹ ਆ, ਕੰਮ ਥੋੜਾ ਜਿਹਾ ਔਖਾ, ਸਾਰਾ ਪਿੰਡ ਇਕੱਠਾ ਕਰਾਂਗੇ। ਜੇ ਅੱਜ ਪੰਜ ਆ, ਕੱਲ੍ਹ ਨੂੰ ਦਸ ਹੋਣਗੇ, ਫਿਰ ਪੰਦਰਾਂ ਹੋਊ, ਪੂਰਾ ਕਾਫਲਾ ਹੀ ਜੁੜਦਾ।
ਠੀਕ ਹੈ,
ਇਕੱਲੇ ਬੰਦੇ ਨਾਲ ਕੁਝ ਨਹੀਂ ਹੁੰਦਾ।
ਠੀਕ,
ਅੱਜ ਜੇ ਇੰਨਾ ਇਕੱਠ ਕਰਿਆ, ਕੱਲ੍ਹ ਨੂੰ ਹੋਰ ਵਧੂਗਾ ਜੀ।
ਨਹੀਂ, ਜਿਸ ਤਰ੍ਹਾਂ ਜੀ ਤੁਸੀਂ ਗੱਲ ਕਹੀ ਹੈ ਮਤਲਬ ਚਿੱਟੇ ਵਾਲਿਆਂ ਦੀ, ਚਿੱਟੇ ਵਾਲਿਆਂ ਤੋਂ ਤਾਂ ਹਰੇਕ ਬੰਦਾ ਡਰਦਾ, ਫਿਰ ਤੁਹਾਨੂੰ ਡਰ ਨਹੀਂ ਲੱਗਦਾ ਇਹ?
ਕਿਉਂ ਡਰਨਾ ਜੀ?
ਠੀਕ ਹੈ, ਹੂੰ,
ਕਾਹਦੇ ਵਾਸਤੇ ਡਰਨਾ? ਕੱਲ੍ਹ ਨੂੰ ਚਿੱਟੇ ਵਾਲਾ ਜੇ ਘਰੇ ਆ ਗਿਆ ਫੇਰ?
ਠੀਕ ਹੈ,
ਤੁਸੀਂ ਪਿੱਛੇ ਦੇਖੋ, ਭਗਤ ਸਿੰਘ ਦੀ ਫੋਟੋ ਲੱਗੀ ਆ।
ਠੀਕ ਹੈ ਜੀ,
ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤਾਂ ਅੱਜ ਆਪਾਂ ਆਜ਼ਾਦ ਹਾਂ।
ਹੂੰ, ਠੀਕ ਹੈ,
ਇਹ ਕੁਰਬਾਨੀ ਦੇਣੀ ਪਊ, ਹਰ ਪਿੰਡ ਦੇ ਵਿੱਚੋਂ ਇੱਕ ਜੋਗਿੰਦਰ ਨੂੰ ਉੱਠਣਾ ਪਊ
ਠੀਕ ਹੈ, ਠੀਕ ਹੈ,
ਤੁਹਾ ਜੋਗਿੰਦਰ ਸਿੰਘ ਜੀ, ਤੁਹਾਡੇ ਭਤੀਜੇ ਦਾ ਨਾਂ ਆ ਰਿਹਾ ਹੈਗਾ ਇਸ ਦੇ ਵਿੱਚ, ਚਿੱਟੇ ਵਾਲੇ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਤਾਂ ਕਰਕੇ। ਮੈਂ ਕਹਿਣਾ ਗਲਤ ਆ ਜੀ?
ਠੀਕ ਹੈ,
ਨਹੀਂ, ਫਿਰ ਉਹ ਤੇ ਤੁਸੀਂ ਕੀ ਐਕਸ਼ਨ ਲਓਗੇ ਜੀ ਫਿਰ?
ਮੇ ਨਹੀਂ, ਮੇਰੀ ਇੱਕ ਮਿੰਟ ਮੇਰੀ ਗੱਲ ਸੁਣੋ ਜੀ। ਮੇਰਾ ਜਿੰਨੇ ਵੀ ਪਿੰਡ ਦੇ ਬੱਚੇ ਨੇ ਸਾਰੇ ਮੇਰੇ ਭਤੀਜੇ ਨੇ, ਮੈਂ ਕਿਸੇ ਨਾਲ ਕੋਈ ਫਰਕ ਨਹੀਂ ਕਰਦਾ।
ਜੀ।
ਜੇ ਮੇਰਾ ਭਤੀਜਾ ਗਲਤ ਆ, ਕੱਲ੍ਹ ਨੂੰ ਉਹਨੂੰ ਸੈਂਟਰ 'ਚ ਚੁਕਾਊਂ।
ਠੀਕ ਹੈ,
ਭਤੀਜਾ ਵਿਗਾੜਿਆ ਕਿਹਨੇ ਆ ਜੀ? ਪਿੰਡ 'ਚੋਂ ਹੀ ਵਿਗੜਦੇ ਨੇ, ਕੋਈ ਬਾਹਰੋਂ ਤਾਂ ਆਇਆ ਨਹੀਂ, ਕਿਸੇ ਨੇ ਧੱਕੇ ਨਾਲ ਮੂੰਹ ਤੇ ਲਾਇਆ ਨਹੀਂ।
ਠੀਕ, ਠੀਕ ਹੈ ਜੀ।
ਨਹੀਂ, ਇੱਕ ਜੋਗਿੰਦਰ ਸਿੰਘ ਜੀ, ਤੁਸੀਂ ਇਹ ਨਾਰਾ ਬੋਲ ਕੇ ਹਟਿਓ ਸਟੇਜ ਦੇ ਉੱਪਰ ਕਿਸਾਨ ਮਜ਼ਦੂਰ ਏਕਤਾ ਦਾ, ਤੁਸੀਂ ਨੇ ਉਹ ਤਾਂ ਇੱਕ ਨਾਰਾ ਵੀ ਮਤਲਬ ਬਦਲ ਕੇ ਰੱਖ ਦਿੱਤਾ, ਤੁਸੀਂ ਨੇ ਵਿੱਚ ਐਡ ਕੀਤਾ ਇਹ ਨਸ਼ਿਆਂ ਦਾ।
ਨਹੀਂ ਨਹੀਂ, ਨਾਰਾ ਨਹੀਂ ਬਦਲਿਆ ਜੀ, ਸਟੇਟਮੈਂਟ ਨੂੰ ਚੇਂਜ ਨਾ ਕਰੋ ਤੁਸੀਂ। ਮੈਂ ਇਹ ਕਿਹਾ ਉੱਚਾ ਨੀਵਾਂ ਕਹਿਣ ਨਹੀਂ ਦੇਣਾ, ਪਿੰਡ 'ਚ ਨਸ਼ਾ ਰਹਿਣ ਨਹੀਂ ਦੇਣਾ।
ਵੀ ਇਹਦਾ ਕਹਿਣ ਦਾ ਭਾਵ ਇਹ ਆ, ਜੇ ਆਪਾਂ ਕਿਸਾਨ ਮਜ਼ਦੂਰ ਏਕਤਾ ਨੂੰ ਜਿੰਦਾ ਰੱਖਣਾ ਤਾਂ ਪਹਿਲਾਂ ਆਪਾਂ ਨੂੰ ਨਸ਼ਾ ਰੋਕਣਾ ਪਊ, ਆਪਣੇ ਜਵਾਕਾਂ ਨੂੰ ਰੋਕਣਾ ਪਊ, ਤਾਂ ਕਿਸਾਨੀ ਬਚੂ, ਤਾਂ ਮਜ਼ਦੂਰੀ ਬਚੂ। ਜੇ ਅੱਜ ਸਾਡੇ ਬੱਚੇ ਚਿੱਟੇ ਨੇ ਖਾ ਲਏ ਜੀ, ਕੌਣ ਖੇਤੀਬਾੜੀ ਕਰੂਗਾ?
ਦੇਖੋ ਜੋਗਿੰਦਰ ਸਿੰਘ ਜੀ, ਅਸੀਂ ਤੁਹਾਡੇ ਨਾਲ ਸਾਰੀ ਗੱਲ ਨਾਲ ਸਹਿਮਤ ਹਾਂਗੇ। ਅਸੀਂ ਵੀ ਨਸ਼ਿਆਂ ਦੇ ਖਿਲਾਫ ਹਾਂ, ਮਤਲਬ ਕਹਿੰਦੇ ਹਾਂ ਵੀ ਨਸ਼ੇ ਬੰਦ ਹੋਣੇ ਚਾਹੀਦੇ ਨੇ, ਪਰ ਇਹ ਜਿਹੜੇ ਚਿ- ਚਿੱਟੇ ਦੀ ਤੁਸੀਂ ਮੁਹਿੰਮ ਲੈ ਕੇ ਚੱਲੇ ਹੋ, ਜਦੋਂ ਸਾਡੇ ਨਾਲ ਬੰਦੇ ਤੁਰਨਗੇ ਨਹੀਂ, ਇਹਨੂੰ ਅਸੀਂ ਅੱਗੇ ਕਿਵੇਂ ਲੈ ਸ- ਲਿਜਾ ਸਕਦੇ ਹਾਂਗੇ?
ਤੁਹਾਡਾ ਸਾਥ ਚਾਹੀਦਾ, ਪਹਿਲੀ ਗੱਲ ਮੀਡੀਆ ਦਾ ਸਾਥ ਚਾਹੀਦਾ।
ਠੀਕ
ਜੇ ਤੁਸੀਂ ਮੇਰਾ ਸਾਥ ਦਿਓਗੇ, ਗਾਹਾਂ ਸਰਕਾਰਾਂ ਤੱਕ ਗੱਲ ਜਾਊਗੀ, ਸਰਕਾਰਾਂ ਸਾਡੇ ਨਾਲ ਖੜਨਗੀਆਂ।
ਠੀਕ ਹੈ ਜੀ।
ਤੀਜੀ ਗੱਲ ਜੀ, ਪਿੰਡ 'ਚ ਹੌਲੀ ਹੌਲੀ ਸਾਡੇ ਨਾਲ ਜੁੜ ਰਹੇ ਨੇ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ
ਅੱਜ ਦਸ ਬੰਦੇ ਜੁੜੇ ਨੇ, ਦਸ ਮੈਨੂੰ ਮੈਂ ਕਹਿਣਾ ਮੈਨੂੰ ਵਿਸ਼ਵਾਸ ਆ ਉਹ ਮੇਰੇ ਨਾਲ ਖੜਨਗੇ।
ਠੀਕ ਹੈ।
ਜੋਗਿੰਦਰ ਸਿੰਘ ਜੀ, ਇੱਕ ਗੱਲ ਹੋਰ ਹੈ, ਅਹਿਮ ਗੱਲ ਹੈ ਵੀ ਸਰਕਾਰਾਂ ਵੱਲੋਂ ਕੈਂਪ ਲਗਾਏ ਜਾ ਰਹੇ ਨੇ, ਉਹਨਾਂ ਤੋਂ ਤੁਹਾਨੂੰ ਉਹਨਾਂ ਦੇ ਨਾਲ ਕੋਈ ਠੱਲ ਨਹੀਂ ਪੈ ਰਹੀ ਜਾਂ ਤੁਸੀਂ ਵੱਖਰੇ ਤੌਰ ਤੇ ਕਿਉਂ ਤੁਰ ਰਹੇ ਹੋ ਇਸ ਵਾਸਤੇ?
ਪਹਿਲੀ ਗੱਲ ਤਾਂ ਇਹ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜੇ ਕੋਈ ਨਸ਼ਾ ਰੋਕਦਾ ਅਸੀਂ ਉਹਨਾਂ ਦਾ ਸਹਿਯੋਗ ਦਿੰਨੇ ਆ, ਪਰ ਸਭ ਤੋਂ ਪਹਿਲਾਂ ਸਾਡਾ ਫਰਜ਼ ਆ ਵੀ ਅਸੀਂ ਘਰੋਂ ਨਸ਼ਾ ਬੰਦ ਕਰੀਏ।
ਠੀਕ
ਕੈਂਪਾਂ 'ਚ ਆਪਾਂ ਕਿੱਥੇ ਜਾਂਦੇ ਆ? ਪਿੰਡ ਦੇ ਵਿੱਚ ਕੋਈ ਕੈਂਪ ਲੱਗਦੇ ਨੇ, ਸਰਕਾਰੀ ਕੈਂਪ ਲੱਗਦੇ ਨੇ, ਆਪਾਂ ਕਿੰਨਾ ਕੁ ਜਾਂਦੇ ਆ?
ਤੁਹਾਨੂੰ ਕਿੰਨਾ ਕੁ ਲੱਗਦਾ ਅਵੇਅਰਨੈਸ ਨਾਲ ਕਿੰਨੇ ਕੁ ਲੋਕ ਜਾਗ ਜਾਣਗੇ ਤੁਹਾਡੀ ਅਵੇਅਰਨੈਸ ਨਾਲ?
ਜਾਗਣਗੇ ਜੀ, ਤੁਸੀਂ ਮਹੀਨੇ ਨੂੰ ਦੇਖ ਲਿਓ। ਬਾਕੀ ਕੋਈ ਗੱਲ ਨਹੀਂ, ਆਪਾਂ ਕਦੇ ਫੇਰ ਖੁੱਲ੍ਹ ਕੇ ਗੱਲ ਕਰਾਂਗੇ।
ਨਹੀਂ ਨਹੀਂ, ਕਿਤੇ ਤੁਸੀਂ ਇਲੈਕਸ਼ਨ ਤਾਂ ਨਹੀਂ ਲੜਨੀ ਅੱਗੇ ਤਾਂ ਕਰਕੇ ਮਤਲਬ ਕਿ ਪਿੰਡਾਂ ਦੇ ਵਿੱਚ ਉਹ ਕਰ ਰਹੇ ਹੋ?
ਕੋਈ ਰਾਜਨੀਤਿਕ ਰਾਜਨੀਤਿਕ ਕੋਈ ਇਸ ਤਰ੍ਹਾਂ ਦਾ ਸਟੰਟ ਹੋਵੇ ਤੁਹਾਡਾ?
ਬਾਈ, ਹਰੇਕ ਗੱਲ ਨੂੰ ਇਲੈਕਸ਼ਨ ਨਾਲ ਨਾ ਜੋੜਿਆ ਕਰੋ। ਜੇ ਕੋਈ ਪੋਲੀਟੀਕਲ ਬੰਦਾ ਇਲੈਕਸ਼ਨ ਲੜਦਾ ਤੁਸੀਂ ਖੁਸ਼ ਹੁੰਦੇ ਹੋ, ਜੇ ਕੋਈ ਬੰਦਾ ਚੱਜ ਦਾ ਕੰਮ ਕਰਦਾ ਇਲੈਕਸ਼ਨ 'ਚ ਖੜਾ ਹੋ ਜੇ ਤੁਸੀਂ ਦੁੱਖ ਹੁੰਦੇ ਹੋ, ਤੁਸੀਂ ਦੁਖੀ ਹੁੰਦੇ ਹੋ।
ਠੀਕ ਠੀਕ ਹੈ, ਠੀਕ ਹੈ, ਠੀਕ।
ਕਿਉਂ ਬਾਈ? ਕੋਈ ਚੰਗਾ ਬੰਦਾ ਜੇ ਕੰਮ ਕਰਦਾ ਉਹ ਇਲੈਕਸ਼ਨ ਲੜ ਨਹੀਂ ਸਕਦਾ? ਚਲੋ ਮੈਂ ਤਾਂ ਫੇਰ ਵੀ ਨਹੀਂ ਆਉਣਾ ਇਹ ਕੰਮ ਦੇ ਵਿੱਚ, ਪਰ ਤੁਸੀਂ ਸਪੋਰਟ ਰੱਖਿਆ ਕਰੋ ਭਰਾ ਬਣ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਲਾਸਟ ਲਾਸਟ ਕੁਐਸਚਨ ਜੀ, ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਪਿੰਡ ਵਾਸੀਆਂ ਨੂੰ?
ਸੰਦੇਸ਼ ਇਹੀ ਆ, ਬਸ ਸਾਡਾ ਸਾਥ ਦਿਓ, ਆਪਾਂ ਪੂਰਾ ਖਿੱਚ ਕੇ ਰੱਖਣਾ ਕੰਮ। ਤੁਹਾਡੇ ਵੀ ਧੀ ਜਵਾਕ ਨੇ ਨਾ, ਉਹ ਆਪਾਂ ਉਹਨਾਂ ਨੂੰ ਵੀ ਬਚਾਉਣਾ, ਆਪਦੇ ਜਵਾਕਾਂ ਵਾਸਤੇ ਖੜ੍ਹੇ ਹੋ ਬਸ।
ਠੀਕ ਹੈ।